ਮਾੜਾ ਜੰਮੇ ਨਾ, ਮਾੜਾ ਨਾ ਕਿਸੇ ਦੇ ਆਵੇ। ਇੱਕ ਗਾਣੇ ਦੇ ਵਿੱਚ ਲਾਈਨ ਆ, ਜੰਮੇ ਨਾ ਕਿਸੇ ਦੇ ਮਾੜਾ ਤੇ ਮਾੜਾ ਕਿਸੇ ਦੇ ਆਵੇ ਨਾ। ਪਤਾ ਕੀ ਵੀ ਜਵਾਈ ਨਾ ਮਾੜਾ ਮਿਲ ਜੇ ਤੇ ਮਾੜਾ ਧੀ ਪੁੱਤ ਨਾ ਜੰਮੇ। ਇੱਥੇ ਇੱਕ ਮਾੜੀ ਧੀ ਨੇ ਧਰਨਾਟ ਪਿਓ ਦੀ ਪੱਗ ਨੀਵੀਂ ਕਰਾਤੀ, ਨੀਵੀਂ ਪਾਉਣੀ ਪੈ ਗਈ ਉਹਨੂੰ ਪਿੰਡ 'ਚ। ਅੱਜ ਆਪਾਂ ਗੱਲ ਕਰਦੇ ਆਂ, ਆ ਜਾ ਮਾੜਾ ਜਿਹਾ, ਆ ਜਾ ਮਾੜਾ ਜਿਹਾ ਖਿੱਚ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਇੱਕ ਗੱਲ ਕਰਦੇ ਆਂ ਔਲਾਦ ਮੂਹਰੇ ਹਾਰੇ ਬੰਦੇ ਦੀ। ਪੈਸਾ ਵੀ ਆ, ਕੋਠੀ ਵੀ ਆ, ਗੱਡੀਆਂ ਵੀ ਆ, ਇੱਜ਼ਤ ਵੀ ਇੰਨੀ ਕੁ ਸੀ ਪਿੰਡ 'ਚ ਬਹੁਤ ਜ਼ਿਆਦੇ, ਪਰ ਉਹਦੀ ਔਲਾਦ ਨੇ ਨੀਵੀਂ ਪਵਾਤੀ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਈ।
ਬਈ, ਮੈਂ ਸੁਣਿਆ ਤੁਹਾਡੀ ਪਿੰਡ 'ਚ ਬਹੁਤ ਬਣਦੀ ਹੈ ਹਨਾ, ਵੀ ਹਰ ਬੰਦਾ ਤੁਹਾਡੇ ਪਿੰਡ 'ਚ ਇੱਜ਼ਤ ਕਰਦਾ ਸੀਗਾ, ਤੇ ਤੁਹਾਡੇ ਕੋਲੇ ਕੀ ਮੰਨ ਕੇ ਚੱਲੋ ਕਿੰਨੀ ਕੁ ਆਪਦਾ ਰੁਤਬਾ ਤੁਹਾਡਾ ਪਿੰਡ 'ਚ?
ਰੁਤਬਾ ਬਾਈ ਮੇਰੀ USA ਦੇ ਵਿੱਚ ਵੀ ਸਾਡੇ ਬਹੁਤ ਕੁਛ ਹੈਗਾ, USA ਦੇ ਟਰੱਕ ਚੱਲਦੇ ਸਾਡੇ, ਜ਼ਮੀਨ ਬਹੁਤ ਆ ਮੇਰੇ ਕੋਲ, 100-150 ਕਿੱਲਾ ਜ਼ਮੀਨ ਆ। ਪਿੰਡ ਦੇ ਵਿੱਚ ਬਈ ਜਿਹਦੇ ਤੇ ਮੈਂ ਹੱਥ ਰੱਖ ਦਿੰਦਾ ਸੀ ਨਾ, ਉਹੀ ਸਰਪੰਚ ਬਣ ਜਾਂਦਾ ਸੀਗਾ। ਠੀਕ ਆ, ਤੇ ਜਦੋਂ ਵੀ ਮੈਂ ਲੰਘਣਾ ਜਾਂ ਬੈਠਣਾ, ਮੈਨੂੰ ਸਲਾਮ ਹੁੰਦੀ ਸੀ। ਸਾਰੇ ਬੰਦੇ ਲੋਕ ਮੈਨੂੰ ਵਧੀਆ ਇੱਜ਼ਤਦਾਰ ਸੀਗੇ, ਸਾਰੇ ਵਧੀਆ ਬੁਲਾਉਂਦੇ ਸੀ। ਪਰ ਜ਼ਿੰਦਗੀ ਦੇ ਵਿੱਚ ਬਈ ਕਹਿੰਦੇ ਹੁੰਦੇ ਨਾ, ਜਦੋਂ ਵਕਤ ਮਾੜਾ ਹੋਵੇ ਨਾ, ਉਦੋਂ ਸਾਰਾ ਕੁਝ ਮਾੜਾ ਹੋ ਜਾਂਦਾ। ਜਦੋਂ ਬੰਦੇ ਦੀ ਔਲਾਦ ਮਾੜੀ ਹੋਵੇ ਨਾ ਬਈ, ਕਿਸਮਤ ਮੇਰੀ ਸਾਥ ਦਿੰਦੀ ਸੀ ਪੈਸਿਆਂ ਦੇ ਵਿੱਚ, ਪਰ ਮੇਰੀ ਔਲਾਦ ਮਾੜੀ ਨਿਕਲ ਗਈ ਬਈ, ਤੇ ਸਾਰੀ ਉਮਰ ਅੱਜ ਬਸ ਖਤਮ ਹੋ ਗਿਆ ਮੈਂ।
ਬਾਈ ਕਹਿੰਦਾ ਵੀ ਮੇਰੇ ਕੋਲੇ USA truck ਚੱਲਦੇ ਆ, ਇੱਥੇ ਮੇਰੀ ਪਿੰਡ ਦੇ ਵਿੱਚ ਇੰਨੀ ਕੁ ਬਣਦੀ ਸੀ ਵੀ ਜਿਹੜੇ ਬੰਦੇ ਦੇ ਮੈਂ ਸਿਰ ਤੇ ਹੱਥ ਰੱਖ ਦਿੰਦਾ ਸੀਗਾ, ਉਹੀ ਸਰਪੰਚ ਬਣ ਜਾਂਦਾ ਸੀਗਾ। ਮੇਰੀ ਪਿੰਡ ਦੇ ਵਿੱਚ ਹਰ ਬੰਦਾ ਇੱਜ਼ਤ ਕਰਦਾ ਸੀ, ਮੇਰੀ ਮੋੜਦਾ ਨਹੀਂ ਸੀ ਕੋਈ, ਪਰ ਮੇਰੀ ਕਹਿੰਦਾ ਔਲਾਦ ਨੇ ਮੇਰੀ ਨੀਵੀਂ ਪਵਾਤੀ। ਬਈ ਇਹੋ ਜਿਹਾ ਕੀ ਹੋਇਆ? ਤੁਹਾਡੇ ਕਿੰਨੇ ਜਵਾਕ ਆ?
ਮੇਰੇ ਬਈ ਤਿੰਨ ਜਵਾਕ ਆ, ਦੋ ਮੇਰੇ ਮੁੰਡੇ, ਇੱਕ ਕੁੜੀ।
ਠੀਕ ਹੈ, ਦੋ ਮੁੰਡੇ ਇੱਕ ਕੁੜੀ ਆ। ਤੇ ਤਿੰਨੇ ਵਿਆਹੇ ਆ?
ਤਿੰਨੇ, ਕੀ ਕਵਾਂ ਤੈਨੂੰ ਬਈ ਯਾਰ, ਔਲਾਦ ਮਾੜੀ ਨਿਕਲ ਜੇ। ਦੋ ਜਵਾਕਾਂ ਦਾ ਵਿਆਹ ਹੋਇਆ ਹੋਇਆ, ਉਹ ਦੋਨੇ ਬਹੁਤ ਵਧੀਆ ਮੁੰਡੇ ਆ।
ਦੋਨਾਂ ਦਾ ਮੁੰਡਿਆਂ ਦੇ ਵਿਆਹ?
ਹਾਂ। ਤੇ ਜਿਹੜੀ ਮੇਰੀ ਕੁੜੀ ਆ ਬਈ, ਉਹ ਸਾਡੇ ਪਿੰਡ ਕੋਈ ਪਾਪੜ ਵੇਚਣ ਵਾਲਾ ਆਉਂਦਾ ਹੁੰਦਾ ਸੀਗਾ ਭਈਆ, ਨਾਲ ਦੇ ਪਿੰਡ ਰਹਿੰਦਾ ਉਹ, ਉਹ ਮੇਰੀ ਕੁੜੀ ਨੂੰ ਕੱਢ ਕੇ ਲੈ ਗਿਆ।
ਬਾਈ ਕਹਿੰਦਾ ਵੀ ਮੇਰੇ ਤਿੰਨ ਜਵਾਕ ਆ ਤੇ ਦੋ ਮੇਰੇ ਮੁੰਡੇ ਆ। ਕਹਿੰਦਾ ਮੁੰਡੇ ਵਧੀਆ ਲਾਇਕ ਸੀਗੇ, ਕੁੜੀ ਵੀ ਲਾਇਕ ਸੀਗੀ। ਉਹਦੇ ਪਤਾ ਨਹੀਂ ਕੀ ਦਿਮਾਗ ਤੇ ਠੀਕਰਾ ਮੁੱਧਾ ਬੱਚਾ ਵੀ ਨਾਲ ਦੇ ਪਿੰਡੋਂ ਕੋਈ ਪਾਪੜ ਵੇਚਣ ਵਾਲਾ ਆਉਂਦਾ ਸੀਗਾ, ਪ੍ਰਵਾਸੀ ਸੀ, ਭਈਆ ਸੀਗਾ, ਉਹਦੇ ਨਾਲ ਭੱਜ ਗਈ ਆ। ਤੇ ਉਦੋਂ ਬਾਅਦ ਬਾਈ ਤੁਸੀਂ ਮੰਨ ਕੇ ਚੱਲੋ ਤੁਹਾਡੀ ਫਿਰ ਪਿੰਡ ਦੇ ਵਿੱਚ ਤਾਂ ਬਹੁਤ ਬੇਇੱਜ਼ਤੀ ਹੋ ਗਈ ਹੋਣੀ ਆ।
ਪਿੰਡ ਦੇ ਵਿੱਚ ਬਈ ਬੇਇੱਜ਼ਤੀ ਤਾਂ ਪੂਰੀ ਹੋਈ ਹੈ ਮੇਰੀ।
ਠੀਕ ਹੈ।
ਲੋਕਾਂ ਨੂੰ ਮੱਤਾਂ ਦੇਣ ਵਾਲਾ, ਲੋਕਾਂ ਦੇ ਘਰ ਵਸਾਉਣ ਵਾਲਾ, ਆਪਣਾ ਆਪਦਾ ਉਜਾੜੀ ਬੈਠਾ ਘਰ। ਲੋਕ ਹੁਣ ਮੈਨੂੰ ਮੱਤਾਂ ਦਿੰਦੇ ਆ, ਪਹਿਲਾਂ ਮੈਂ ਮੱਤਾਂ ਦਿੰਦਾ ਸੀ, ਮੇਰੀ ਔਲਾਦ ਨੇ ਮੈਨੂੰ ਮੱਤਾਂ ਲੈਣ ਲਾਤਾ।
ਬਾਈ ਕਹਿੰਦਾ ਬਈ ਮੈਂ ਲੋਕਾਂ ਨੂੰ ਮੱਤਾਂ ਦਿੰਦਾ ਹੁੰਦਾ ਸੀਗਾ ਤੇ ਪਰ ਮੈਂ ਅੱਜ ਟਿੱਚਰਾਂ ਦਾ ਪਾਤਰ ਮੈਂ ਬਣ ਗਿਆ।
ਹਾਂ।
ਕਿਉਂਕਿ ਲੋਕ ਭਲਾ ਮੈਨੂੰ ਕਹਿੰਦੇ ਨਹੀਂ ਕੁਛ, ਪਰ ਫਿਰ ਵੀ ਮੈਨੂੰ ਆਪਦੇ ਆਪ ਨੂੰ ਨੀਵੀਂ ਪੈ ਗਈ ਮੇਰੀ ਦੁਨੀਆ ਦੇ ਵਿੱਚ ਵੀ ਕਿੱਥੇ ਮੈਂ ਐਡਾ ਕੁ ਧਰਨਾਟ ਬੰਦਾ ਸੀ ਵੀ ਹਰ ਬੰਦਾ ਮੇਰੀ ਇੱਜ਼ਤ ਕਰਦਾ ਸੀਗਾ ਤੇ ਅੱਜ ਮੈਨੂੰ ਆਪਦੇ ਆਪ ਨੂੰ ਗਿਲਟੀ ਫੀਲ ਹੋ ਰਿਹਾ।
ਮੈਂ ਬਈ ਬਹਿ ਨਹੀਂ ਸਕਦਾ, ਮਹਿਫਲ ਦੇ ਵਿੱਚ ਬਹਿ ਨਹੀਂ ਸਕਦਾ।
ਨਾ ਕਿਸੇ ਨੂੰ ਗਲਤ ਬੋਲ ਸਕਦਾ, ਨਾ ਕਿਸੇ ਨੂੰ। ਜਿਵੇਂ ਹਾਸੀ ਮਜ਼ਾਕ ਨਹੀਂ ਕਰਦੇ ਹੁੰਦੇ ਸੀ ਵੀ ਤੇਰੀ ਮੰਮੀ ਐ ਹੋ ਗਿਆ, ਤੇਰੀ ਭੈਣ ਐ ਹੋ ਗਈ, ਤੇਰਾ ਉਹ ਹੋ ਗਿਆ, ਤੁਹਾਡੇ ਪ੍ਰਾਹੁਣਾ ਐ ਸੀ, ਤੁਹਾਡੀ ਮਾਂ ਐ ਸੀ। ਆਪਾਂ ਚੌੜ ਜਿਹੀ ਐ ਕਰਦੇ ਹੁੰਦੇ ਆ। ਅੱਜ ਉਹ ਚੀਜ਼ਾਂ ਮੈਂ ਕਹਿ ਨਹੀਂ ਸਕਦਾ, ਕਿਉਂਕਿ ਮੈਂ ਤਾਂ ਡਰਦਾ ਵੀ ਜੇ ਮੈਂ ਕਹੂੰਗਾ, ਕੱਲ੍ਹ ਨੂੰ ਮੈਨੂੰ ਵੀ ਕੋਈ ਕਹੂਗਾ ਵੀ ਤੇਰੀ ਕੁੜੀ ਤਾਂ ਭੱਜ ਗਈ ਸੀ ਭਈਏ ਨਾਲ।
ਭੱਜ ਗਈ। ਹਾਂ, ਵੀ ਇਹ ਮੁੜ ਕੇ ਤੁਸੀਂ
ਤਾਂ ਕਰਕੇ ਇਹ ਚੀਜ਼ਾਂ ਮੈਨੂੰ ਬਈ ਯਾਰ ਤੰਗ ਕਰਦੀਆਂ।
ਹੁਣ ਫਿਰ ਕੁੜੀ ਦੀ ਮਾੜੀ ਮੋਟੀ ਕਿਤੇ ਭਾਲ ਕੀਤੀ ਜਾਂ ਕਿਵੇਂ ਵੀ ਆਪਦਾ ਜੇ ਤੁਹਾਨੂੰ ਲੱਭ ਗਈ ਤੁਸੀਂ ਕੀ ਕਰੋਗੇ?
ਬਈ ਮੈਂ ਤਾਂ ਮਾਰੂੰਗਾ ਉਹਨੂੰ।
ਠੀਕ ਆ, ਮਾਰਨ ਬਿਨਾਂ ਕੋਈ ਹੱਲ ਵੀ ਹੈ ਨਹੀਂ, ਹੈ ਨਾ?
ਹੱਲ ਹੈ ਨਹੀਂ, ਉਹਨੇ ਸਾਡੀ ਇੱਜ਼ਤ ਮਿੱਟੀ ਕਰਤੀ। ਵੇਖ ਬਈ, ਮੈਂ ਛੋਟਾ ਹੁੰਦਾ ਕਦੇ ਸੋਚਦਾ ਹੁੰਦਾ ਸੀ ਕਿ ਮੇਰੀ ਘਰ ਕੁੜੀ ਹੋਊਗੀ, ਜਿਵੇਂ ਮੇਰੀ ਭੈਣ ਸੀ, ਮੇਰੇ ਪਿਓ ਦੀ ਧੀ। ਅੱਜ ਮੈਂ ਸੋਚਦਾ ਸੀ ਮੇਰੀ ਵੀ ਇੱਕ ਧੀ ਹੋਊਗੀ, ਮੈਂ ਵੀ ਉਹਨੂੰ ਪਿਆਰ ਨਾਲ ਸੰਭਾਲੂੰਗਾ, ਕਿਉਂਕਿ ਮੇਰੀ ਭੈਣ ਨੂੰ ਬਹੁਤ ਵਧੀਆ ਪਾਲਿਆ ਮੇਰੇ ਪਿਓ ਨੇ, ਬਹੁਤ ਇੱਜ਼ਤ ਬਣਾਈ ਮੇਰੀ ਭੈਣ ਨੇ। ਪਰ ਮੇਰੀ ਕੁੜੀ ਨੇ ਮੇਰੀ ਇੱਜ਼ਤ ਖਰਾਬ ਕਰਤੀ ਬਈ। ਕਿਵੇਂ ਕਰਤੀ? ਹੁਣ ਤੁਸੀਂ ਇਹ ਵੇਖੋ, 2 ਵਜੇ ਮੈਂ ਤੜਕੇ ਛੱਡ ਕੇ ਆਉਣਾ 8 ਵਜੇ ਸਕੂਲ ਤੇ 2 ਵਜੇ ਲੈ ਕੇ ਆਉਣਾ, ਚੰਗੀ ਗੱਡੀ ਤੇ ਲੈ ਕੇ ਆਉਣਾ। ਫਿਰ ਵੀ ਆਪਾਂ ਗਲਤ ਜਾਵਾਂਗੇ ਤੇ ਫਿਰ ਬਈ ਮਾੜੀ ਗੱਲ ਆ।
ਕੁੜੀ ਨੇ ਮੁੱਲ ਨਹੀਂ ਪਾਇਆ ਜਿਹੜਾ ਤੁਹਾਡੇ ਪਿਆਰ ਦਾ ਮੁੱਲ ਸੀ ਬਚਪਨ ਤੋਂ ਲੈ ਕੇ 25 ਸਾਲ ਤੱਕ, ਹਨਾ, ਤੁਹਾਡਾ ਪਿਆਰ ਦਾ ਮੁੱਲ ਸੀ, ਉਹਨੇ 4 ਦਿਨਾਂ ਦੇ ਪਿਆਰ ਪਿੱਛੇ ਜਮਾ ਟਕਰਾਤਾ।
ਹਾਂ ਯਾਰ, ਪੰਜਾਬੀ ਮੁੰਡੇ ਨਾਲ ਭੱਜਦੀ, ਮੈਂ ਵਿਆਹ ਕਰ ਦਿੰਦਾ। ਮੈਨੂੰ ਕਹਿ ਦਿੰਦੀ ਵੀ ਮੰਮੀ ਡੈਡੀ ਮੈਂ ਪਿਆਰ ਕਰਦੀ ਆ ਪੰਜਾਬੀ ਮੁੰਡੇ ਨੂੰ। ਯਾਰ ਭਈਏ ਨਾਲ ਯਾਰ, ਜਿਹੜੇ ਆਪਣੇ ਹੈ ਹੀ ਨਹੀਂ ਯਾਰ, ਉਹਨਾਂ ਨਾਲ ਯਾਰ। ਇੱਥੇ ਲੋਕ ਕਹਿ ਦਿੰਦੇ ਆ ਵੀ ਖੂਨ ਇੱਕੋ ਜਿਹੇ ਆ, ਜਾਤਾਂ ਇੱਕੋ ਜਿਹੀਆਂ, ਕੋਈ ਇੱਥੇ ਹੈ ਨਹੀਂ ਬਈ।
ਲੋਕ ਨਾ
ਠੀਕ ਆ ਨਾ, ਜਦੋਂ ਜਿਹਦੇ ਨਾਲ ਬੀਤਦੀ ਨਾ ਉਹਨੂੰ ਪਤਾ ਲੱਗਦਾ। ਲੋਕ ਇੱਥੇ ਕਹਿ ਦਿੰਦੇ ਆ ਵੀ ਕੋਈ ਨਾ।
ਨਾ ਆਪਣੇ ਲੋਕ ਪਤਾ ਕੀ ਕਹਿੰਦੇ ਹੁੰਦੇ ਆ, ਲੋਕ ਕੁੜੀਆਂ ਨਹੀਂ ਜੰਮਦੇ, ਖਣੀ ਲੋਕ ਵਿਆਹੁਣ ਤੋਂ ਡਰਦੇ ਆ। ਬਾਈ ਇੱਕ ਜੇ ਪਿਓ ਧੀ ਜੰਮ ਸਕਦਾ ਨਾ, ਉਹਨੂੰ ਵਿਆਹੁਣ ਦੀ ਸਮਰੱਥਾ ਵੀ ਰੱਖਦਾ, ਉਹਨੂੰ ਸਾਰਾ ਕੁਝ ਦੇ ਸਕਦਾ, ਭਲਾ ਉਹ ਗਰੀਬ ਆ ਤੇ ਭਲਾ ਅਮੀਰ ਆ, ਉਹ ਵਿਆਹ ਵੀ ਸਕਦਾ। ਪਰ ਜਦੋਂ ਕੁੜੀ ਆਹ ਧੱਕਾ ਕਰ ਜਾਂਦੀ ਹੈ ਨਾ, ਉਦੋਂ ਪਿਓ ਦੀ ਨੀਵੀਂ ਪੈ ਜੇ, ਉੱਥੋਂ ਲੋਕ ਡਰ ਜਾਂਦੇ ਵੀ ਇਹਦੇ ਨਾਲੋਂ ਤਾਂ ਹੁਣ ਇਹ ਬੰਦਾ ਸੋਚਦਾ ਹੋਊ ਵੀ ਇਹਦੇ ਨਾਲ ਤਾਂ ਮੈਂ ਇਹਦਾ ਜੰਮਦੀ ਦਾ ਹੀ ਗਲ ਘੁੱਟ ਦਿੰਦਾ, ਵੀ ਮੇਰੀ ਆਹ ਹੇਠੀ ਨਾ ਹੁੰਦੀ। ਮੁੰਡੇ ਇਹਦੇ, ਉਹ ਕਹਿੰਦਾ ਮੁੰਡਿਆਂ ਨੂੰ ਮੈਂ ਇੰਨਾ ਪਿਆਰ ਨਹੀਂ ਕੀਤਾ ਜਿੰਨਾ ਮੈਂ ਕੁੜੀ ਨੂੰ ਕਰਦਾ ਸੀਗਾ। ਤੇ ਮੁੰਡੇ ਵਧੀਆ ਲੈ ਕੇ ਨਿਕਲੇ ਆ, ਉਹਨਾਂ ਨੇ ਵਿਆਹ ਹੋ ਗਿਆ, ਨੂੰਹਾਂ ਸਿਆਣੀਆਂ ਇਹਦੀ ਸੇਵਾ ਕਰਦੀਆਂ, ਪਰ ਅੱਜ ਇਹਦੀ ਨੀਵੀਂ ਪੈ ਗਈ, ਮੁੰਡਾ ਵੀ ਨਹੀਂ ਘਰੋਂ ਨਿਕਲ ਸਕਦੇ, ਬੰਦਾ ਨਹੀਂ ਨਿਕਲਣਾ ਹੁੰਦਾ ਵੱਧ ਤਾਂ। ਤੇ ਮੈਂ ਸੁਣਿਆ ਬਾਈ ਤੁਹਾਡੀ ਘਰ ਵਾਲੀ ਵੀ ਮੰਜੇ ਤੇ ਪਈ ਹੈ।
ਬਈ ਉਹ ਗਾਉਂ ਦੇ ਵਿੱਚ ਪਈ ਹੈ। ਪਹਿਲਾਂ ਤਗੜੀ ਸੀ, ਤੰਦਰੁਸਤ ਸੀ, ਵਧੀਆ ਸੀ ਬਈ। ਜਦੋਂ ਦੀ ਕੁੜੀ ਮੇਰੀ ਭੱਜੀ ਹੋਈ ਹੈ, ਕਿਉਂਕਿ ਮੇਰੀ ਕੁੜੀ, ਮੇਰੀ ਘਰ ਵਾਲੀ ਬਾਹਲਾ ਕਰਦੀ ਸੀ ਕੁੜੀ ਦਾ, ਪਰ ਜਦੋਂ ਕੁੜੀ ਨੇ ਆਹ ਪੜਾਅ ਚੱਕ ਲਿਆ ਬਈ, ਆਹ ਕਦਮ ਚੱਕਿਆ, ਤੇ ਮੇਰੀ ਘਰ ਵਾਲੀ ਉਦੋਂ ਦੀ ਮੰਜੇ 'ਤੇ ਪਈ ਆ ਬਈ। ਉਹ ਹਾਰਟ ਅਟੈਕ ਦੀ ਮਰੀਜ਼ ਸੀ ਤੇ ਉਹ ਹੁਣ ਉਦੋਂ ਦੀ ਪਈ ਆ।
ਕਹਿੰਦਾ ਬਾਈ, ਕਹਿੰਦਾ ਵੀ ਮੇਰੀ ਘਰ ਵਾਲੀ ਆ, ਮੇਰੀ ਕੁੜੀ ਦਾ ਬਹੁਤ ਕਰਦੀ ਸੀ, ਕਿਉਂਕਿ ਮਾਵਾਂ ਧੀਆਂ ਦਾ ਬਹੁਤ ਕਰਦੀਆਂ ਹੁੰਦੀਆਂ, ਇੱਕ ਮਾਂ ਧੀ ਦੀ ਦੋਸਤ ਹੁੰਦੀ ਆ, ਕਿਉਂਕਿ ਐਵੇਂ ਨਹੀਂ ਕਿਸੇ ਨੇ ਕਿਹਾ ਵੀ ਪੁੱਤ ਦਾ ਪਿਓ ਦੋਸਤ ਹੁੰਦਾ, ਧੀ ਦੀ ਮਾਂ ਹੁੰਦੀ ਆ। ਆਪਾਂ ਗੱਲ ਕੋਈ ਵੀ ਹੁੰਦੀ ਹੈ ਸ਼ੇਅਰ ਕਰ ਸਕਦੇ ਹੁੰਦੇ ਆ, ਪਰ ਇੱਥੋਂ ਤੱਕ ਗਿਰਨਾ ਉਹ ਚੰਗੀ ਗੱਲ ਨਹੀਂ ਹੁੰਦੀ। ਇੱਕ ਹੁਣ ਉਹ ਤਾਂ ਭੱਜ ਗਈ, ਹੋਰ 6 ਮਹੀਨਿਆਂ ਨੂੰ ਜਦੋਂ ਪਤਾ ਲੱਗ ਗਿਆ ਨਾ ਮੈਂ ਐਡਾ ਕੁ ਮਹਿਲ ਛੱਡ ਕੇ ਇੱਕ ਨਿੱਕੇ ਜਿਹੇ ਮੰਨ ਕੇ ਚੱਲ ਉੱਥੇ ਭਈਆਂ ਦੇ ਜਾ ਕੇ ਰਹਿਣਾ ਸਹਿਣਾ, ਜਦੋਂ ਪਤਾ ਲੱਗਿਆ ਵੀ ਇਹ ਤਾਂ ਪਾਨਾਂ ਪਾਨ ਦੇ ਮੁਸ਼ਕ ਮਾਰਨ 'ਚ ਬਹਿ ਗਈ ਜਾ ਕੇ, ਉਦੋਂ ਪਿੱਟੂਗੀ ਰੋਊਗੀ। ਪਰ ਇਹ ਕਹਿੰਦਾ ਬਾਈ, ਕਹਿੰਦਾ ਜਿੱਦੇ ਸਾਨੂੰ ਉੱਥੇ ਆ ਗਈ ਅਸੀਂ ਛੱਡਣੀ ਨਾ, ਘਰੇ ਲਿਆਉਣੀ ਆ। ਤੇ ਬਾਈ ਤੁਸੀਂ ਗਾਂਹ ਆਪਦੇ ਪਿੰਡ ਨੂੰ ਵੀ ਕੀ ਸਿੱਖਿਆ ਦਿਓਗੇ ਜੇ ਮੰਨ ਲਓ ਤੁਸੀਂ ਕੋਈ?
ਪਿੰਡ ਨੂੰ ਬਾਈ ਇਹੀ ਸਿੱਖਿਆ ਦਿੰਦਾ, ਕਿਉਂਕਿ ਮੈਂ ਤਾਂ ਆਪਦੀ ਕੁੜੀ ਮਾਰਨੀ ਆ। ਜੇ ਕਿਸੇ ਪਿੰਡ ਦੇ ਵਿੱਚ ਇਹੋ ਜਿਹੀ ਵਾਰਦਾਤ ਹੁੰਦੀ ਨਹੀਂ, ਕਿਉਂਕਿ ਮੈਂ ਕੁੜੀ ਮਾਰੂੰਗਾ ਨਾ ਤਾਂ ਸਾਰਿਆਂ ਨੂੰ ਪਤਾ ਲੱਗ ਜੂ।
ਹਾਂ।
ਪਰ ਜੇ ਹੋਊਗੀ ਤਾਂ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜਿਵੇਂ ਮੈਂ ਕਰਦਾ ਉਵੇਂ ਤੁਸੀਂ ਵੀ ਕਰਿਓ। ਜੇ ਤੁਹਾਡੇ ਤੋਂ ਨਹੀਂ ਹੁੰਦਾ ਮੈਨੂੰ ਦੱਸਿਓ।
ਇਹ ਕਹਿੰਦਾ ਬਾਈ, ਕਹਿੰਦਾ ਮੈਂ ਪਿੰਡ ਦਾ ਮੋਹਤਬਰ ਬੰਦਾ।
ਬਹੁਤ ਬਹੁਤ ਧੰਨਵਾਦ ਬਾਈ।
ਤੇ ਇੱਕ ਮਿੰਟ ਬਾਈ, ਮਾੜਾ ਜਿਹਾ ਰੁਕ ਜਾਓ। ਮੈਂ ਇਹ ਕਹਿੰਦਾ ਬਾਈ, ਕਹਿੰਦਾ ਮੋਹਤਬਰ ਬੰਦਾ ਪਿੰਡ ਦਾ ਨਾ, ਵੀ ਮੈਂ ਇੰਨੀ ਕੁ ਇੱਜ਼ਤ ਸੀ ਮੇਰੀ ਤੇ ਮੈਂ ਕੁੜੀ ਨੂੰ ਵਲੇਟਣਾ ਜਿੱਦਾਂ ਮਰਜ਼ੀ ਮਿਲ ਜੇ, ਪਰ ਜੇ ਸਾਡੇ ਪਿੰਡ 'ਚ ਕੋਈ ਹੋਰ ਵੀ ਹਰਕਤ ਹੋਊਗੀ, ਛੱਡਦੇ ਅਸੀਂ ਉਹ ਵੀ ਨਹੀਂ। ਮੈਂ ਹਰ ਇੱਕ ਬੰਦੇ ਨੂੰ ਕਹੂੰਗਾ, ਕਹਿੰਦਾ ਜੇ ਕੋਈ ਇਹੋ ਜਿਹੀ ਗੱਲਬਾਤ ਕੋਈ ਕਰਦੀ ਆ, ਪਹਿਲੀ ਗੱਲ ਕੁੜੀਆਂ ਸੁਧਰ ਜਾਣ, ਚੰਗੀਆਂ ਰਹਿਣ। ਬਾਈ ਮੰਨ ਕੇ ਚੱਲੋ ਹੁਣ ਤੁਸੀਂ ਆ, ਤੁਸੀਂ ਚੱਲ ਹੌਸਲਾ ਰੱਖੋ, ਚੱਲ ਜਿਹੜਾ ਕੁਝ ਹੋ ਗਿਆ ਹੋ ਗਿਆ, ਨਹੀਂ ਤੁਹਾਡਾ ਉਹਨੇ ਕੁੜੀ ਨੇ ਇੱਜ਼ਤ ਰੱਖੀ ਹੈ ਨਾ, ਤੇ ਪਰ ਇੱਕ ਵਾਰੀ ਜਾਂਦੇ ਹੋਏ ਇੱਕ ਸੁਨੇਹਾ ਦਿਓ ਵੀ ਜਿਹੜੀਆਂ ਧੀਆਂ, ਉਹਨਾਂ ਨੂੰ ਪਿਓ ਦੀ ਇੱਜ਼ਤ ਦਾ ਕਿੰਨਾ ਖਿਆਲ ਰੱਖਣਾ ਚਾਹੀਦਾ?
ਯਾਰ ਬਈ ਜਦੋਂ ਛੋਟੀ ਹੁੰਦੀ ਹੈ ਕੁੜੀ, ਉਦੋਂ ਬੰਦਾ ਸੋਚਦਾ ਵੀ ਮੇਰੇ ਮੁੰਡਿਆਂ ਨੇ ਮੈਨੂੰ ਕੀ ਦੇਣਾ, ਮੇਰੀ ਕੁੜੀ ਨੇ ਬਹੁਤ ਕੁਛ ਦੇਣਾ, ਕਿਉਂਕਿ ਕੁੜੀ ਸਮਝਦੀ ਹੁੰਦੀ ਹੈ, ਕੁੜੀ ਨੂੰ ਲਕਸ਼ਮੀ ਦਾ ਰੂਪ ਦੱਸਿਆ ਜਾਂਦਾ। ਠੀਕ ਹੈ। ਦੂਜੀ ਗੱਲ ਬਈ ਸਕੂਲ ਛੱਡ ਕੇ ਆਉਣਾ, ਲੈ ਕੇ ਆਉਣਾ, ਬਹੁਤ ਇੱਜ਼ਤ ਕਰਦੇ ਆ ਆਪਾਂ ਆਪਦੀ ਕੁੜੀ ਦੀ ਤੇ ਇਹ ਲੋਕਾਂ ਤੋਂ ਬਚਾ ਕੇ ਰੱਖਦੇ ਆ ਨਜ਼ਰਾਂ ਤੋਂ। ਠੀਕ ਹੈ। ਪਰ ਜਦੋਂ ਕੁੜੀ ਆਪਣੇ ਪਰਿਵਾਰ ਬਾਰੇ ਨਾ ਸੋਚਦੀ ਹੋਵੇ ਨਾ, ਤੇ ਬਈ ਉਹ ਗਲਤ ਗੱਲ ਆ। ਠੀਕ ਹੈ। ਤੇ ਮੇਰੀ ਕੁੜੀ ਨੇ ਮੇਰੇ ਬਾਰੇ ਨਹੀਂ ਸੋਚਿਆ। ਤੇ ਸਾਰੀਆਂ ਕੁੜੀਆਂ ਨੂੰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ, ਆਪਦੇ ਮਾਂ ਪਿਓ ਬਾਰੇ ਜ਼ਰੂਰ ਸੋਚੋ, ਆਪਦੇ ਮਾਂ ਪਿਓ ਬਾਰੇ ਇਹ ਜ਼ਰੂਰ ਸੋਚੋ ਵੀ ਤੁਹਾਨੂੰ ਕਿਵੇਂ ਪੜ੍ਹਾਉਂਦਾ, ਕਿਵੇਂ ਲਿਖਾਉਂਦੇ ਆ, ਤੁਹਾਨੂੰ ਕਿਵੇਂ ਛੱਡ ਕੇ ਆਉਂਦੇ, ਕਿੰਨਾ ਪਿਆਰ ਕਰਦੇ ਆ ਤੁਹਾਡੇ ਨਾਲ। ਉਹਨਾਂ ਦੀ ਮਰਜ਼ੀ ਨਾਲ ਵਿਆਹ ਕਰਾਓ। ਜੇ ਤੁਹਾਨੂੰ ਪਿਆਰ ਹੈਗਾ, ਪਰ ਆਪਣੇ ਮਾਂ ਪਿਓ ਕੋਲ ਜ਼ਰੂਰ ਜ਼ਾਹਿਰ ਕਰੋ ਵੀ ਪਹਿਲੀ ਗੱਲ ਤਾਂ ਯਾਰ ਉਹ ਕਦਮ ਚੱਕੋ ਹੀ ਨਾ ਵੀ ਜਿਹੜਾ ਤੁਹਾਨੂੰ ਭੁਗਤਣਾ ਪਵੇ। ਠੀਕ ਹੈ। ਪਰ ਜੇ ਤੁਹਾਡੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਇਹੋ ਜਿਹੀ ਕੋਈ ਗੱਲ ਆਉਂਦੀ ਤਾਂ ਲੋਕੋ, ਕੁੜੀਓ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਆਪਣੇ ਮਾਂ ਪਿਓ ਕੋਲ ਗੱਲ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਹਰ ਵਾਰੀ ਗਲਤੀ ਮਾਂ ਪਿਓ ਦੀ ਨਹੀਂ ਹੁੰਦੀ। ਠੀਕ ਹੈ।
ਠੀਕ, ਓਕੇ ਬਾਈ।
ਸਾਰੀਆਂ ਕੁੜੀਆਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਵੀ ਨਹੀਂ ਤਾਂ ਬਾਅਦ ਦੇ ਵਿੱਚ ਸਾਡਾ ਪਿਓ ਪੱਗ ਲਾਹ ਕੇ ਮੈਂ ਕਿਹਾ ਉਹ ਕੰਮ ਹੋ ਜਾਊਗਾ ਵੀ ਪੈਰਾਂ ਤੇ ਵਾਲਾ ਕੰਮ ਹੀ ਹੋ ਜਾਊਗਾ।
ਧੰਨਵਾਦ।
ਠੀਕ ਹੈ।
ਮਰਨ ਲਈ ਮਜਬੂਰ।
ਮਰਨ ਲਈ ਮਜਬੂਰ ਹੋ ਜਾਊ ਤਾਂ ਲੋਕਾਂ ਮੂਹਰੇ ਜਿਹੜਾ ਸਲਾਮਾਂ ਕਰਦਾ, ਧੌਣ ਉੱਚੀ ਕਰਕੇ ਲੰਘਦਾ, ਸਾਰੀ ਉਮਰ ਬੰਦਾ ਨੀਵੀਂ ਪਾ ਕੇ ਲੰਘਦਾ।
ਠੀਕ ਹੈ, ਧੰਨਵਾਦ ਬਾਈ।
ਨਾ ਹੋਵੇ ਕਿਸੇ ਨਾਲ।
ਧੰਨਵਾਦ। ਦੋਸਤੋ, ਇਹ ਇੱਕ ਪਿਓ ਦੀ ਦਾਸਤਾਨ ਸੀਗੀ ਜਿਹੜੀ ਕਿ ਇੱਕ ਧੀ ਨੇ ਉਹਦੀ ਇੱਜ਼ਤ ਨਹੀਂ, ਪੱਗ ਲੁਹਾਤੀ, ਇੱਜ਼ਤ ਖਰਾਬ ਕਰਤੀ, ਹੈ ਨਾ। ਪਿੰਡ ਨੂੰ ਮੱਤਾਂ ਦਿੰਦਾ ਦਿੰਦਾ ਆ ਕੇ ਖੁਦ ਪਿੰਡ ਅੱਗੇ ਹਾਰ ਗਿਆ। ਕੁੜੀਆਂ ਨੂੰ ਇੱਕ ਬੇਨਤੀ ਆ, ਤੁਹਾਨੂੰ ਪੜ੍ਹਾ ਵੀ ਸਕਦਾ ਜਦੋਂ ਤੁਹਾਨੂੰ ਜਨਮ ਦੇ ਸਕਦਾ ਮਾਂ ਤੇ ਪਿਓ।
ਤੁਹਾਨੂੰ ਵਧੀਆ ਪਰਵਰਿਸ਼ ਕਰਦਾ, ਤੁਹਾਡਾ ਵਧੀਆ ਵਿਆਹ ਕਰ ਸਕਦਾ, ਪਰ ਤੁਸੀਂ ਚਾਰ ਦਿਨਾਂ ਦੇ ਪਿਆਰ ਪਿੱਛੇ ਨਾ ਆਪਦੇ ਮਾਂ ਪਿਓ ਨੂੰ ਜੱਗ ਦਾ ਤਮਾਸ਼ਾ ਨਾ ਬਣਾਓ। ਜੇ ਕੁੜੀ ਨੂੰ ਕਿਸੇ ਨੂੰ ਤੁਹਾਨੂੰ ਲੱਗਦਾ ਵੀ ਹਾਂ ਇਹ ਸਾਡੀ ਮੇਰੇ ਲੈਵਲ ਦਾ ਜਾਂ ਮੇਰੇ ਬਰਾਬਰ ਦਾ, ਆਪਦੇ ਮਾਂ ਨੂੰ ਜ਼ਰੂਰ ਦੱਸੋ ਵੀ ਮਾਂ ਮੈਨੂੰ ਐਂ ਆ। ਚੱਲ ਉਹ ਤੁਹਾਡਾ ਮਾਂ ਪਿਓ ਤੁਹਾਡੇ ਲਈ ਉਹਨੂੰ ਵੇਖ ਕੇ ਤੁਹਾਡਾ ਮਾੜਾ ਨਹੀਂ ਕਰਦਾ, ਉਹਨੂੰ ਵੇਖ ਕੇ ਤੁਹਾਡਾ ਵਿਆਹ ਕਰ ਦੂਗਾ। ਨਾਲੇ ਉਹਦੀ ਇੱਜ਼ਤ ਰਹਿ ਜੂ, ਨਾਲੇ ਤੁਹਾਡੀ ਰਹਿ ਜੂ, ਨਾਲੇ ਤੁਹਾਨੂੰ ਜਿਹੜਾ ਕੋਈ ਤੁਸੀਂ ਚੀਜ਼ ਮੰਗੀ ਆ ਉਹ ਮਿਲ ਜੂਗੀ। ਪਰ ਜਿਹੜਾ ਇਹ ਭੱਜਣਾ ਭੱਜਣਾ ਕੋਈ ਹੱਲ ਨਹੀਂ। ਕਿੰਨਾ ਕੁ ਚਿਰ ਭੱਜ ਕੇ ਦੂਰ ਰਹਿ ਲਓਗੇ? 2 ਸਾਲ, 3 ਸਾਲ, ਚੌਥੇ ਸਾਲ ਜਦੋਂ ਤੁਸੀਂ ਇੱਕ ਮਾਂ ਬਣ ਗਏ ਨਾ, ਤੁਹਾਨੂੰ ਉਦੋਂ ਪਤਾ ਲੱਗੂਗਾ ਵੀ ਅਸੀਂ ਕੀ ਗਲਤੀ ਕਰਕੇ ਆਏ ਪਿੱਛੇ। ਇਹਨੂੰ ਤੁਸੀਂ ਜ਼ਰੂਰ ਆਪਦੇ ਦਿਮਾਗ 'ਚ ਰੱਖਿਆ ਕਰੋ ਵੀ ਇੱਕ ਸਾਡੇ ਮਾਂ ਪਿਓ ਦੀ ਇੱਜ਼ਤ ਅਸੀਂ ਉਹ ਰੋਲਣੀ ਨਹੀਂ, ਅਸੀਂ ਬਣਾਉਣੀ ਆ। ਕੁੜੀਆਂ ਬਥੇਰੀਆਂ ਜਿਹੜੀਆਂ ਵਿਚਾਰੀਆਂ ਅੱਜ ਆਪਦੀ ਮਿਹਨਤ ਕਰਕੇ ਹਾਈ ਲੈਵਲ 'ਤੇ ਪਹੁੰਚੀਆਂ, ਕੋਈ ਚੰਗੀ ਜੋਬ 'ਤੇ ਬੈਠੀ ਆ, ਕੋਈ ਚੰਗੀ ਖਿਡਾਰੀ ਬਣੀ ਵੀ ਆ, ਕੋਈ ਚੰਗੀ ਸਾਇੰਟਿਸਟ ਆ, ਹੈ ਨਾ, ਚੰਗਾ ਕੋਈ ਡਾਕਟਰ ਆ। ਉਹ ਮਾਂ ਪਿਓ ਦਾ ਨਾਂ ਰੌਸ਼ਨ ਹੁੰਦਾ। ਅਗਲਾ ਕਹਿੰਦਾ ਹਾਂ ਤੇਰੀ ਧੀ ਆ, ਅਗਲਾ ਉਹਨੂੰ ਕਹਿੰਦਾ ਵੀ ਮੈਂ ਇਹਦੀ ਧੀ ਆ, ਠੀਕ ਆ। ਜਦੋਂ ਉਹਦਾ ਬੰਦੇ ਦਾ ਫਖਰ ਨਾਲ ਸਿਰ ਉੱਚਾ ਹੋ ਜਾਂਦਾ, ਜਦੋਂ ਇਹੋ ਜਿਹਾ ਕੰਮ ਹੁੰਦਾ, ਉਹ ਧਰਨਾਟ ਬੰਦਾ ਵੀ ਨੀਵੀਂ ਪਾ ਕੇ ਖੜ੍ਹਦਾ ਸੱਥ 'ਚ। ਇਹ ਚੀਜ਼ ਤੁਸੀਂ ਨਾ ਕਰਿਆ ਕਰੋ, ਕਿਉਂਕਿ ਮਾੜਾ ਜੰਮੇ ਨਾ ਤੇ ਮਾੜਾ ਆਵੇ ਨਾ, ਇਹ ਚੀਜ਼ਾਂ ਬਹੁਤ ਗਲਤ ਆ। ਕੁੜੀਆਂ ਜੰਮਣ ਤੋਂ ਕੋਈ ਡਰਦਾ ਨਹੀਂ, ਇਸੇ ਕਰਕੇ ਮੁੜ ਕੇ ਅਗਲਾ ਕਹਿੰਦਾ ਇਹ ਤਾਂ ਜੰਮਦੀ ਦਾ ਕਿਉਂ ਨਾ ਗਲ ਘੁੱਟ ਦਿੰਦੇ ਜਾਂ ਐਂ ਨਾ ਕਰ ਦਿੰਦੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਲਈ ਹੁੰਦੀ ਆ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਆਉਣਾ, ਪੁੱਠੇ ਪਾਸੇ ਲੈ ਕੇ ਆਉਣਾ, ਇਹ ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੱਸਿਓ ਸਾਨੂੰ ਤੁਹਾਨੂੰ ਵੀਡੀਓ ਕਿਵੇਂ ਲੱਗੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu maluka। ਧੰਨਵਾਦ।